ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlog ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਹੈਗੀ ਆ ਜੀ ਮਾਘੀ ਦੀ ਸੰਗਰਾਂਦ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆਪਣੇ ਦੇਸੀ ਮਹੀਨਿਆਂ ਦਾ ਪਹਿਲਾ ਨਵਾਂ ਸਾਲ ਆ ਜੀ। ਸਾਰਿਆਂ ਨੂੰ ਜੀ ਨਵੇਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਲੱਗੇ ਹੋਏ ਆ ਜੀ ਸੰਗਰਾਂਦ ਵਾਲੇ ਦਿਨ ਗਜਰੇਲਾ ਬਣਾਉਣ, ਕਿਉਂਕਿ ਬੱਚਿਆਂ ਦੀ ਫਰਮਾਇਸ਼ ਸੀਗੀ ਗਜਰੇਲਾ ਖਾਣ ਦੀ। ਕੱਲ੍ਹ ਬਣਾਉਣਾ ਸੀਗਾ, ਕੱਲ੍ਹ ਫਿਰ ਅਸੀਂ ਚਲੇ ਗਏ ਸੀਗੇ ਚਮਕੌਰ ਸਾਹਿਬ ਨੂੰ, ਸ਼੍ਰੀ ਚਮਕੌਰ ਸਾਹਿਬ ਮੱਥਾ ਟੇਕਣ, ਤਾਂ ਕਰਕੇ ਫਿਰ ਟਾਈਮ ਨਹੀਂ ਲੱਗਿਆ ਹੈਗਾ। ਤੇ ਅੱਜ ਮੈਂ ਕਿਹਾ ਸਵੇਰੇ ਸਵੇਰੇ ਪਹਿਲਾਂ ਆਪਾਂ ਇਹੀ ਕੰਮ ਸ਼ੁਰੂ ਕਰ ਦਿੰਦੇ ਹਾਂ। ਤੇ ਕਿਚਨ ਵਗੈਰਾ ਆਪਾਂ ਨੇ ਕਲੀਨ ਸਾਰਾ ਕੁਝ ਕਰ ਲਿਆ, ਝਾੜੂ ਲਗਾ ਲਿਆ ਤੇ ਬਸ ਪੋਚਾ ਲਗਾਉਣ ਵਾਲਾ ਏ। ਉਹ ਮੈਂ ਕਿਹਾ ਵੀ ਮੈਂ ਗਜਰੇਲਾ ਬਣਾ ਲਵਾਂ, ਫਿਰ ਪੈੜਾਂ ਜਿਹੀਆਂ ਪਈ ਜਾਣੀਆਂ। ਫਿਰ ਆਪਾਂ ਸਾਰੀ ਡਸਟਿੰਗ ਵਗੈਰਾ, ਸਾਰਾ ਝਾੜੂ ਵਗੈਰਾ ਕੱਢ ਲਿਆ। ਦੀਦੀ ਕੱਟ ਰਹੀ ਹੈ ਡਰਾਈ ਫਰੂਟਸ, ਦਾਖਾਂ ਪਾਉਣ ਨਹੀਂ ਦਿੰਦੀ। ਸਹਿਜ, ਬਹੁਤ ਟੇਸਟੀ ਲੱਗਦੀਆਂ ਨੇ ਪੁੱਤ, ਬਹੁਤ ਜ਼ਿਆਦਾ ਟੇਸਟੀ ਲੱਗਦੀ। ਤੂੰ ਨਾ ਖਾਈ, ਸਾਈਡ ਤੇ ਕੱਢੀ ਜਾਈਂ।
ਨਹੀਂ, ਨਹੀਂ, ਨਹੀਂ।
ਤੂੰ ਸਾਈਡ ਤੇ ਕੱਢ ਦੀ।
ਟੇਸਟ ਫਲੇਵਰ
ਨੋ ਫਲੇਵਰ ਥੋੜੀ ਹੁੰਦਾ ਉਹਦਾ ਕੋਈ।
ਨਹੀਂ।
ਪਾਗਲ, ਉਹਦਾ ਕੋਈ ਫਲੇਵਰ ਨਹੀਂ ਹੁੰਦਾ। ਜਿੰਨਾ ਟੇਸਟੀ ਉਹ ਸੀ, ਉਨਾ ਟੇਸਟੀ ਹੁਣ ਬਣੂਗਾ, ਉਸ ਤੋਂ ਵੀ ਵਧੀਆ ਬਣੂਗਾ, ਕਿਉਂਕਿ ਹੁਣ ਖੋਆ ਐਡ ਹੋ ਜਾਣਾ। ਤੇ ਸਹਿਜ ਦੇਖ ਰਹੀ ਆ ਥਪਕੀ ਪਿਆਰ ਕੀ, ਮੈਂ ਵੀ ਦੇਖਣਾ ਹੀ ਬਸ। ਮੈਂ ਵਲੌਗ ਵੀ ਨਹੀਂ ਹਜੇ ਪਾਇਆ, ਮੈਂ ਵਲੌਗ ਵੀ ਪਾਉਣਾ ਹਜੇ। ਤੇ ਬਾਕੀ ਜੀ ਆਪਾਂ ਸਾਰੀ ਰੂਮ ਵਗੈਰਾ, ਸਾਰੀ ਝਾੜੂ ਪੋਚਾ ਸਾਰਾ ਆਪਾਂ ਨੇ ਕਰ ਲਿਆ। ਤੇ ਅੱਜ ਨਿਕਲੀ ਹੋਈ ਹੈ ਧੁੱਪ, ਤੁਹਾਨੂੰ ਦਿਖਾਨੀ ਆ ਮੈਂ। ਅੱਜ ਥੋੜੀ ਜਿਹੀ ਧੁੱਪ ਨਿਕਲੀ ਹੋਈ ਆ ਤੇ ਟਾਈਮ ਤਾਂ ਵੈਸੇ ਕਾਫੀ ਹੋ ਗਿਆ। ਆਹ ਦੇਖੋ ਜੀ, ਆਪਾਂ ਕੱਪੜੇ ਸੁੱਕਣੇ ਜਿਹੜੇ ਸੁੱਕੇ ਨਹੀਂ ਸੀ ਹੋਏ, ਆਪਾਂ ਪਾ ਲਏ। ਉਹ ਆਪਣਾ ਸਟੈਂਡ ਵੀ ਕੱਢ ਲਿਆ ਬਾਹਰ, ਫਿਰ ਮੈਂ ਤਾਰ ਤੇ ਪਾ ਤੇ, ਮੈਂ ਕਿਹਾ ਜਲਦੀ ਸੁੱਕ ਜਾਣਗੇ, ਕਿਉਂਕਿ ਇੱਧਰ ਕੰਧ ਪਰ ਧੁੱਪ ਹੈਗੀ ਆ। ਤੇ ਵੈਸੇ ਮੈਂ ਲਈ ਨਹੀਂ ਹੈਗੀ ਧੁੱਪ, ਕਿਉਂਕਿ ਮੈਂ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੋਣ ਕਰਕੇ ਮੈਂ ਕੋਈ ਉਹ ਨਹੀਂ ਕੀਤਾ ਹੈਗਾ। ਬਸ ਜੀ ਮੈਨੂੰ ਇਹ ਆ ਵੀ ਗਜਰੇਲਾ ਸਵੇਰੇ ਸਵੇਰੇ ਹੁਣ ਬਣਾ ਲਈਏ, ਪਹਿਲਾਂ ਆਪਾਂ ਇਹਨਾਂ ਦਾ ਕੰਮ ਨਿਬੇੜੀਏ, ਕਿਉਂਕਿ ਫਿਰ ਤੁਹਾਨੂੰ ਪਤਾ ਹੋਰ ਕੰਮ ਸ਼ਾਮ ਨੂੰ ਦਾਲ ਸਬਜ਼ੀ ਦਾ ਹੋ ਜਾਂਦਾ ਹੈ। ਤੇ ਅੱਜ ਮੈਂ ਵਲੌਗ ਵੀ ਹਜੇ ਤੱਕ ਪਾਇਆ ਨਹੀਂ ਹੈਗਾ, ਸ਼ਾਮ ਤੱਕ ਹੀ ਜਾਊਗਾ ਮੇਰਾ ਵਲੌਗ। ਤੇ ਲਓ ਜੀ, ਇਹਦੇ ਵਿੱਚ ਆਪਾਂ ਇਸ ਵਾਰ ਕਰਾਂਗੇ ਖੋਆ ਐਡ। ਪਿਛਲੀ ਵਾਰ ਆਪਾਂ ਇਦਾਂ ਹੀ ਬਣਾਇਆ ਸੀਗਾ ਤੇ ਇਸ ਵਾਰ ਆਪਾਂ ਖੋਏ ਵਾਲਾ ਬਣਾਵਾਂਗੇ। ਬਸ ਹੁਣ ਇਹਨੂੰ ਫਟਾਫਟ ਤੇਜ਼ ਤੇਜ਼ ਆਂਚ ਤੇ ਰੱਖ ਦੇਣਾ। ਪਹਿਲਾਂ ਮੈਂ ਸਲੋ ਕਰਕੇ ਰੱਖਿਆ ਹੋਇਆ ਸੀਗਾ, ਕਿਉਂਕਿ ਮੈਂ ਨਾ ਕੰਮ ਕਰ ਰਹੀ ਸੀਗੀ। ਫਿਰ ਇਹ ਸੀਗਾ ਵੀ ਓਨਾ ਟਾਈਮ ਤੱਕ ਚੱਲ ਕੁਛ ਤਾਂ ਬਣੂਗਾ ਹੀ, ਹੈ ਨਾ। ਤੇ ਠੰਡਾ ਪਾਣੀ ਬਹੁਤ ਜ਼ਿਆਦਾ ਹੈ। ਹੋਰ ਸੁਣਾਓ ਜੀ, ਸਾਰਿਆਂ ਦੀ ਲੋਹੜੀ ਕਿਵੇਂ ਲੰਘੀ ਆ ਜੀ? ਚਲੋ ਜੀ, ਮੈਂ ਹੁਣ ਤੁਹਾਨੂੰ ਫਿਰ ਮਿਲੂੰਗੀ, ਮੈਂ ਬਣਾ ਲਵਾਂ, ਮੈਂ ਤੁਹਾਨੂੰ ਫਿਰ ਮਿਲਦੀ ਹਾਂ।
ਲਓ ਜੀ, ਆਪਾਂ ਖੋਆ ਕੱਦੂਕਸ ਕਰ ਲਿਆ ਤੇ ਇੱਧਰ ਹੈਗਾ ਜੀ ਆਪਣੇ ਗਜਰੇਲਾ ਬਣ ਰਿਹਾ। ਬਸ ਥੋੜ੍ਹਾ ਜਿਹਾ ਹੀ ਪਾਣੀ ਰਹਿ ਗਿਆ। ਜਦੋਂ ਐਨ ਚੰਗੀ ਤਰ੍ਹਾਂ ਪਾਣੀ ਸੁੱਕ ਜੂਗਾ, ਫਿਰ ਆਪਾਂ ਇਹਦੇ ਵਿੱਚ ਖੋਆ ਐਡ ਕਰ ਦਾਂਗੇ। ਚੀਨੀ ਵਗੈਰਾ ਸਾਰਾ ਕੁਛ ਮੈਂ ਐਡ ਕਰ ਲਿਆ, ਦੁੱਧ ਵਗੈਰਾ ਬਿਲਕੁਲ ਸੁੱਕਣੇ ਵਾਲਾ। ਤੇ ਇੱਧਰ ਜੀ ਆਪਾਂ ਇੱਕ ਨਿਊ ਹੋਰ ਰੈਸਪੀ ਬਣਾ ਰਹੇ ਹਾਂ, ਉਹ ਮੈਂ ਤੁਹਾਨੂੰ ਫੇਰ ਦੇਖਦੇ ਹਾਂ ਜੇ ਬਣ ਗਈ। ਫਸਟ ਟਾਈਮ ਟਰਾਈ ਕਰਨ ਲੱਗੀ ਹਾਂ ਮੈਂ, ਮੈਂ ਪਹਿਲੀ ਵਾਰ ਬਣਾਉਣ ਲੱਗੀ ਹਾਂ ਤੇ ਦੇਖਦੀ ਹਾਂ ਜੀ ਜੇ ਬਣ ਗਈ ਤਾਂ। ਮੈਂ ਕਦੇ ਇਹੋ ਜਿਹੇ ਪੰਗੇ ਲਏ ਨਹੀਂ ਹੈਗੇ, ਕਿਉਂਕਿ ਮੈਨੂੰ ਬਣਿਆ ਬਣਾਇਆ ਹੀ ਆ ਜਾਂਦਾ ਸਮਾਨ, ਤੇ ਅੱਜ ਮੈਂ ਪਹਿਲੀ ਵਾਰ ਬਣਾਉਣ ਲੱਗੀ ਹਾਂ। ਜੇ ਬਣ ਗਈ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਚਲੋ, ਜਿਹੋ ਜਿਹੀ ਵੀ ਬਣੀ, ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਬਸ ਜੀ, ਤੁਸੀਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ ਵੀ ਕੀ ਕੀ ਬਣਾਉਂਦੇ ਆ ਆਪਾਂ। ਟਰਾਈ ਕਰਨ 'ਚ ਤਾਂ ਕੁਛ ਨਹੀਂ ਜਾਂਦਾ, ਕਿਉਂਕਿ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਲਓ ਜੀ, ਇਹ ਬਣਾਈਆਂ ਜੀ ਜਿਹੜੀ ਮੈਂ ਤੁਹਾਨੂੰ ਕਿਹਾ ਤੀ ਵੀ ਮੈਂ ਰੈਸਪੀ ਹੋਰ ਬਣਾਉਣ ਲੱਗੀ ਇੱਕ। ਇਹ ਬਣਾਈਆਂ ਮੈਂ ਸ਼ੱਕਰ ਵਾਲੀਆਂ ਪਿੰਨੀਆਂ, ਖੋਆ ਵਿੱਚ ਪਾ ਕੇ, ਵਿੱਚ ਡਰਾਈ ਫਰੂਟਸ ਪਾ ਕੇ। ਇੱਧਰ ਹੋ ਗਿਆ ਆਪਣਾ ਗਜਰੇਲਾ ਰੈਡੀ। ਆਜੋ ਜੀ, ਤੁਸੀਂ ਵੀ ਖਾ ਲਓ। ਹਾਂਜੀ, ਇੱਥੇ ਹੋ ਗਿਆ ਸੀਗਾ ਰਾਤ ਦਾ ਟਾਈਮ, ਕਿਉਂਕਿ ਦਿਨੇ ਜਦੋਂ ਅੱਜ ਨਾ ਬਸ ਮੇਰਾ ਤਬੀਅਤ ਥੋੜ੍ਹੀ ਜਿਹੀ ਠੀਕ ਨਹੀਂ ਸੀਗੀ, ਮੇਰੇ ਨਾ ਢੂਹੀ ਪੇਨ ਕਰ ਰਹੀ ਸੀਗੀ, ਮਤਲਬ ਕਿ ਮੈਨੂੰ ਠੰਡ ਨਾਲ ਇਹ ਹੋਣ ਲੱਗ ਜਾਂਦਾ। ਜਿਵੇਂ ਹੁਣ ਅੱਜ ਦਿਨ ਦੇ ਵਿੱਚ ਧੁੱਪ ਨਿਕਲੀ ਹੋਈ ਸੀ ਥੋੜ੍ਹੀ ਜਿਹੀ, ਅਤੇ ਉਹਦੇ ਨਾਲ ਹੀ ਰਾਤ ਨੂੰ ਉਨੀ ਓ ਜ਼ਿਆਦਾ ਠੰਡ ਹੁੰਦੀ ਹੈ। ਜਿੰਨੀ ਦਿਨ 'ਚ ਧੁੱਪ ਨਿਕਲ ਜਾਂਦੀ ਹੈ, ਫਿਰ ਰਾਤ ਨੂੰ ਠੰਡ ਹੁੰਦੀ ਆ। ਵੈਸੇ ਇੰਨੀ ਜ਼ਿਆਦਾ ਤਾਂ ਨਿਕਲੀ ਨਹੀਂ ਸੀ, ਠੀਕ ਠੀਕ ਜਿਹੀ ਨਿਕਲੀ ਹੋਈ ਸੀਗੀ। ਅਤੇ ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮੈਨੂੰ ਤੁਹਾਡੇ ਪਿਆਰ ਅਤੇ ਸਪੋਰਟ ਦੀ ਬਹੁਤ ਜ਼ਰੂਰਤ ਆ, ਉਹ ਤੁਸੀਂ ਪਲੀਜ਼ ਪਲੀਜ਼ ਜ਼ਰੂਰ ਬਣਾ ਕੇ ਰੱਖੋ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਇੱਥੇ ਜੀ ਰਾਤ ਦਾ ਟਾਈਮ ਸੀਗਾ, ਸਹਿਜ ਦੇ ਪਾਪਾ ਆ ਗਏ ਸੀ, ਬਟ ਮੈਂ ਰੋਟੀ ਹਜੇ ਬਣਾਈ ਨਹੀਂ ਸੀਗੀ, ਕਿਉਂਕਿ ਮੈਂ ਨਾ ਕੰਮ ਕਾਰ ਕਰਕੇ ਅੱਜ ਥੋੜ੍ਹਾ ਜਿਹਾ ਸ਼ਾਮ ਜੇ ਨੂੰ ਮੈਂ ਰੈਸਟ ਲੱਗ ਗਈ ਸੀਗੀ ਕਰਨ, ਪਈ ਤਾਂ ਨਹੀਂ ਸੀਗੀ, ਮੇਰੀ ਢੂਹੀ ਕਰਕੇ ਪਈ ਸੀਗੀ। ਫਿਰ ਸਹਿਜ ਦੇ ਪਾਪਾ ਬਿਨਾਂ ਫੋਨ ਕਰੇ ਹੀ ਆ ਗਏ ਸੀਗੇ, ਨਹੀਂ ਤਾਂ ਇਹ ਕਾਲ ਕਰ ਲੈਂਦੇ ਹੁੰਦੇ ਨੇ ਮੈਨੂੰ ਨਾ। ਕਾਲ ਸਾਡੀ ਹੋ ਗਈ ਸੀਗੀ, ਇਹ ਸਹਿਜ ਦੇ ਪਾਪਾ ਕਹਿੰਦੇ ਸੀ ਘੰਟੇ ਕੁ ਤੱਕ ਆਊਂਗਾ। ਫਿਰ ਮੈਨੂੰ ਆਏਂ ਸੀਗਾ, ਮੈਂ ਕਿਹਾ ਚਲੋ ਇੱਕ ਵਾਰ ਕੀ ਪਤਾ ਤੁਰਨ ਲੱਗੇ ਕਾਲ ਕਰਨ, ਪਰ ਉਹਨਾਂ ਨੇ ਕਰੀ ਓ ਨਹੀਂ ਹੈਗੀ। ਫਿਰ ਇੱਥੇ ਹਜੇ ਮੈਂ ਭਾਂਡੇ ਮਾਂਜ ਰਹੀ ਸੀਗੀ ਜਦ ਆ ਗਏ ਸੀਗੇ, ਅਤੇ ਰੋਟੀ ਹਜੇ ਮੈਂ ਬਣਾਉਣੀ ਸੀਗੀ ਅਤੇ ਸਬਜ਼ੀ ਆਪਣੀ ਬਣੀ ਹੋਈ ਸੀਗੀ। ਚਲੋ, ਉਹ ਰੋਟੀ ਨੂੰ ਕਿਹੜਾ ਇੰਨਾ ਟਾਈਮ ਲੱਗਦਾ, ਉਹ ਤਾਂ 5 ਮਿੰਟ ਦਾ ਕੰਮ ਸੀਗਾ। ਮੈਨੂੰ ਇਹ ਸੀਗਾ ਵੀ ਪਹਿਲਾਂ ਮੈਂ ਭਾਂਡੇ ਧੋ ਲਵਾਂ, ਕਿਉਂਕਿ ਫਿਰ ਮੈਂ ਦੁੱਧ ਵੀ ਗਰਮ ਰੱਖਣਾ ਸੀਗਾ। ਮੇਰੀ ਦੁੱਧ ਵਾਲੀ ਪਤੀਲੀ ਆ, ਫਿਰ ਮੈਂ ਦੁੱਧ ਕੱਢਤਾ ਸੀਗਾ ਇਹਦੇ ਵਿੱਚੋਂ। ਫਿਰ ਮੈਂ ਕਿਹਾ ਚਲੋ ਵੀ ਮੈਂ ਜਦ ਨੂੰ ਭਾਂਡੇ ਮਾਂਜ ਦਿੰਦੀ ਹਾਂ। ਇੱਥੇ ਸਹਿਜ ਦੇ ਪਾਪਾ ਆ ਗਏ ਸੀਗੇ, ਪਤਾ ਨਹੀਂ ਅਭਿਜੋਤ ਉਹਨਾਂ ਨਾਲ ਲੱਗੇ ਹੋਏ ਸੀਗੇ ਗੱਲਾਂ ਕਰਨ। ਹਾਂਜੀ, ਆਪਣਾ ਕੀ ਕਹਿੰਦੇ ਹੁੰਦੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਡੀਓ ਦੇਖਣ ਤੋਂ ਪਹਿਲਾਂ ਹੀ, ਔਰ ਬੈਲ ਆਈਕਨ ਹੈ ਨਾ ਸਹਿਜ, ਬਟਨ ਨੂੰ ਪ੍ਰੈਸ ਜ਼ਰੂਰ ਕਰ ਲਿਆ ਕਰੋ। ਹਾਂ, ਇਹ ਮੈਨੂੰ ਸਹਿਜ ਕਹਿੰਦੀ, "ਮੰਮਾ ਜ਼ਰੂਰ ਬੋਲਿਆ ਕਰੋ।" ਮੈਂ ਕਿਹਾ ਠੀਕ ਆ ਬਈ, ਬੋਲ ਦਿਆ ਕਰਾਂਗੇ, ਹੈ ਨਾ। ਅਤੇ ਆਪਣਾ ਹੁਣ ਬਸ ਜੀ ਇੱਥੇ ਆਪਾਂ ਭਾਂਡੇ ਧੋ ਲੈਣੇ ਆ। ਮੇਰਾ ਤਾਂ ਨਾ ਐਂ ਹੁੰਦਾ ਵੀ ਬਸ ਗਰਮ ਗਰਮ ਪਾਣੀ ਦੇ ਵਿੱਚ ਹੱਥ ਪਾ ਕੇ ਖੜ੍ਹੀ ਰਹਾਂ, ਪਰ ਅੱਜ ਮੇਰੇ ਤੋਂ ਖੜ੍ਹ ਨਹੀਂ ਸੀ ਹੋ ਰਿਹਾ ਢੂਹੀ ਕਰਕੇ ਨਾ। ਅੱਜ ਮੇਰੀ ਢੂਹੀ 'ਚ ਦਰਦ ਬਹੁਤ ਸੀਗਾ, ਖੜ੍ਹੀ ਨਹੀਂ ਸੀ ਹੋ ਰਿਹਾ। ਅਤੇ ਬਸ ਜੀ ਇੱਥੇ ਆਪਾਂ ਹੁਣ ਇਸ ਤੋਂ ਬਾਅਦ ਮੈਂ ਲੱਗੂੰਗੀ ਆਟਾ ਗੁੰਨਣ। ਅਤੇ ਕਰੀ ਚੱਲੋ ਤੁਸੀਂ ਮੇਰੀ ਵੀਡੀਓ ਨੂੰ ਇੰਜੋਏ ਪਲੀਜ਼। ਹੁਣ ਤੁਹਾਨੂੰ ਪਤਾ ਹੀ ਆ ਹੈ ਨਾ, ਸਰਦੀ ਬਹੁਤ ਜ਼ਿਆਦਾ ਹੈ, ਠੰਡ ਦੇ ਵਿੱਚ ਵਲੋਗਿੰਗ ਇੰਨੀ ਜ਼ਿਆਦਾ ਹੁੰਦੀ ਨਹੀਂ ਹੈਗੀ। ਜਿਵੇਂ ਦੇ ਵੀ ਵਲੋਗ ਬਣ ਰਹੇ ਆ, ਤੁਸੀਂ ਜ਼ਰੂਰ ਦੇਖਿਆ ਕਰੋ, ਹੈ ਨਾ। ਬਸ ਗਰਮੀ ਆਉਣ ਦਿਓ, ਫਿਰ ਆਪਾਂ ਤੁਹਾਡੇ ਮੂਹਰੇ ਅੱਗੇ ਲੈ ਕੇ ਆਵਾਂਗੇ ਵਧੀਆ ਵਧੀਆ ਵਲੋਗ। ਬਸ ਥੋੜ੍ਹੀ ਜਿਹੀ ਗਰਮੀ ਆ ਜਾਵੇ। ਮੈਨੂੰ ਤਾਂ ਵੈਸੇ ਵੀ ਤੁਹਾਨੂੰ ਮੈਂ ਪਹਿਲਾਂ ਵੀ ਕਿੰਨੀ ਵਾਰ ਦੱਸਿਆ, ਮੈਂ ਤੁਹਾਨੂੰ ਗਰਮੀ ਦੇ ਵਿੱਚ ਵੀ ਦੱਸਿਆ ਸੀਗਾ ਵੀ ਮੈਨੂੰ ਗਰਮੀ ਹੀ ਪਸੰਦ ਆ, ਮੈਨੂੰ ਸਰਦੀ ਬਿਲਕੁਲ ਵੀ ਪਸੰਦ ਨਹੀਂ ਹੈਗੀ। ਅਤੇ ਬਸ ਫਿਰ ਵੀ ਚਲੋ ਆਪਾਂ ਕਰੀ ਜਾਂਦੇ ਹਾਂ, ਹੈ ਨਾ, ਜਿੰਨਾ ਕੰਮ ਹੁੰਦਾ ਆਪਣਾ ਸਰਦੀ ਦੇ ਵਿੱਚ। ਚਲੋ ਕੋਈ ਗੱਲ ਨਹੀਂ, ਥੋੜ੍ਹਾ ਕੁ ਟਾਈਮ ਹੋਰ ਆ, ਇਹ ਵੀ ਨਿਕਲ ਜਾਣੀ ਆ, ਇੰਨੀ ਨਿਕਲ ਗਈ ਹੋਰ ਨਿਕਲ ਜਾਣੀ ਆ। ਅਤੇ ਅੱਜ ਜਿਹੜੇ ਆਪਣੇ ਲੋਹੜੀ ਦੇ ਕੰਮ ਪੈਂਡਿੰਗ ਪਏ ਸੀਗੇ, ਉਹ ਆਪਾਂ ਮਾਘੀ ਦੇ ਵਿੱਚ ਕਰ ਲਏ ਸੀਗੇ, ਹੈ ਨਾ। ਅਤੇ ਪੋਰ ਇੰਨੀ ਮਾਘ ਖਾਧੀ, ਹੈ ਨਾ। ਅਤੇ ਮੈਂ ਨਾ ਕੱਲ੍ਹ ਗਜਰੇਲਾ ਬਣਾਉਣਾ ਸੀਗਾ ਲੋਹੜੀ ਨੂੰ। ਕੱਲ੍ਹ ਫਿਰ ਸਾਡੀ ਬਸ ਅਚਾਨਕ ਹੀ ਸਲਾਹ ਬਣ ਗਈ ਜਾਣ ਦੀ, ਅਸੀਂ ਚਲੇ ਗਏ ਸੀਗੇ ਚਮਕੌਰ ਸਾਹਿਬ, ਗੁਰਦੁਆਰਾ ਸਾਹਿਬ, ਹੈ ਨਾ। ਫਿਰ ਉਹ ਰਹਿ ਗਿਆ ਸੀਗਾ। ਫਿਰ ਮੈਂ ਅੱਜ ਪਹਿਲਾਂ ਕੰਮ ਨਿਬੇੜ ਕੇ ਨਾ, ਮੈਂ ਕਿਹਾ ਪਹਿਲਾਂ ਮੈਂ ਆਪਣਾ ਇਹੀ ਕੰਮ ਅੱਜ ਕਰਦੀ ਹਾਂ ਵੀ ਨਾਲੇ ਮੈਂ ਗਜਰੇਲਾ ਬਣਾ ਲੈਂਦੀ ਹਾਂ, ਨਾਲੇ ਮੈਂ ਥੋੜ੍ਹੀ ਜਿਹੀ ਪਿੰਨੀਆਂ ਟਰਾਈ ਕੀਤੀਆਂ ਸੀਗੀਆਂ, ਬਹੁਤ ਟੇਸਟੀ ਬਣੀਆਂ, ਹੈ ਨਾ। ਅਤੇ ਬਸ ਜੀ ਇਹੀ ਕੰਮ ਆਪਾਂ ਲੋਹੜੀ ਦੇ ਕੰਮ ਛੱਡੇ ਹੋਏ ਆਪਾਂ ਪੂਰੇ ਕੀਤੇ ਆ ਮਾਘੀ ਦੇ ਵਿੱਚ। ਅਤੇ ਇੱਥੇ ਸਹਿਜ ਲੱਗੀ ਹੋਈ ਸੀਗੀ ਪਤਾ ਨਹੀਂ ਕੀ ਕਰਨ, ਕੀ ਕਹਿੰਦੀ ਸੀਗੀ। ਇਹਦੇ ਪਾਪਾ ਆ ਗਏ ਬਸ। ਇਹਦੇ ਪਾਪਾ ਦੀ ਫੇਵਰੇਟ ਇੰਨੀ ਆ ਨਾ ਮੂੰਗਫਲੀ, ਇੰਨੀ ਜ਼ਿਆਦਾ ਖਾਂਦਾ, ਦੇਖੋ ਲਓ, ਇਹ ਲਓ। ਰਾਤ ਨੂੰ ਫੇਰ ਰਾਤ ਨੂੰ ਨਾ ਪੈਣ ਲੱਗੇ ਪੂਰਾ ਚਾਹੇ ਲਿਫਾਫਾ ਰੱਖ ਦਿਓ, ਖਾਲੀ ਕਰ ਦਿੰਦੇ ਨੇ ਪਏ ਪਏ ਟੀਵੀ ਦੇਖਦੇ ਦੇਖਦੇ। ਇੰਨੀ ਜ਼ਿਆਦਾ ਖਾਂਦੇ ਨੇ ਇਹਨਾਂ ਨੂੰ, ਇੰਨੀ ਜ਼ਿਆਦਾ ਵਧੀਆ ਲੱਗਦੀ ਆ। ਮੇਰੇ ਤੋਂ ਨਹੀਂ ਇੰਨੀ ਖਾਈ ਜਾਂਦੀ ਹੈਗੀ, ਮੈਂ ਤਾਂ ਬਸ ਹੱਦ 5, 6 ਜਾਂ 10 ਮੂੰਗਫਲੀਆਂ ਖਾ ਲੂੰਗੀ ਮੈਂ, ਇਸ ਤੋਂ ਵੱਧ ਨਹੀਂ ਖਾ ਸਕਦੀ ਹੈਗੀ, ਮੇਰੇ ਤੋਂ ਨਹੀਂ ਇੰਨੀ ਖਾਈ ਜਾਂਦੀ ਹੈਗੀ। ਇੱਥੇ ਪਤਾ ਨਹੀਂ ਕੀ ਗੱਲ ਹੋ ਗਈ ਸੀਗੀ, ਅਸੀਂ ਹਾਸੀ ਮਜ਼ਾਕ ਕਰ ਰਹੇ ਸੀਗੇ, ਆ ਦੇਖੋ। ਅਤੇ ਉਸ ਤੋਂ ਬਾਅਦ ਜੀ ਆਪਾਂ ਲੱਗ ਗਏ ਸੀਗੇ ਆਪਣਾ ਆਟਾ ਗੁੰਨਣ, ਅਤੇ ਮੈਂ ਆਟਾ ਛਾਣ ਲਿਆ ਸੀਗਾ, ਮੈਂ ਕਿਹਾ ਚਲੋ ਆਪਾਂ ਆਟਾ ਗੁੰਨ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਸਹਿਜ ਬੈਠੀ ਪਤਾ ਨਹੀਂ ਕੀ ਕਰਦੀ ਸੀ, ਪਤਾ ਨਹੀਂ ਕੈਂਡੀਜ਼ ਨੂੰ ਪਤਾ ਨਹੀਂ ਭੰਨ ਭੰਨ ਕੇ ਪਤਾ ਨਹੀਂ ਕੌਲੀ 'ਚ ਕੱਢ ਕੇ ਕੀ ਕਰ ਰਹੀ ਸੀ, ਮੈਨੂੰ ਸਮਝ ਨਹੀਂ ਦੀ ਲੱਗ ਰਹੀ। ਮੈਂ ਇੰਨਾ ਧਿਆਨ ਜਿਹਾ ਵੀ ਨਹੀਂ ਦਿੱਤਾ, ਮੈਂ ਕਿਹਾ ਚਲੋ ਕਰੀ ਜਾਣ ਦਿਓ ਜੋ ਕਰਦੀ ਆ। ਅਤੇ ਬਾਕੀ ਜੀ ਹਾਏ ਮੈਂ ਤਾਂ ਇੱਕ ਇੰਸਟਾਗ੍ਰਾਮ YouTube 'ਤੇ ਨਾ ਮੈਂ ਤਾਂ ਹੈਰਾਨ ਹੋਈ ਪਈ ਹਾਂ, ਹੈ ਨਾ, ਛੋਟੇ ਛੋਟੇ ਬੱਚਿਆਂ ਦੀ ਵਿਆਹ ਕਰੀ ਜਾਂਦੇ ਨੇ ਲੋਕ। ਬਿਲਕੁਲ ਹੀ ਹਲੇ ਮੰਨ ਲਓ ਵੀ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਜਿਵੇਂ 10-10, 11-11, 12-12 ਸਾਲ ਦੇ ਹੋਣੇ ਆ, ਹੈ ਨਾ, ਛੋਟੇ ਛੋਟੇ ਬੱਚੇ ਵਿਆਹ ਕਰਾਈ ਜਾਂਦੇ ਨੇ। ਅਤੇ ਉਹ ਵਿਆਹ ਦਾ ਫਾਇਦਾ ਵੀ ਕੀ, ਉਹ ਜਿੰਨੀ ਜਲਦੀ ਵਿਆਹ ਹੋ ਜਾਂਦੇ ਨੇ, ਉਨੀ ਜਲਦੀ ਟੁੱਟ ਵੀ ਜਾਂਦੇ ਨੇ, ਹੈ ਨਾ। ਇੰਨੀ ਜਲਦੀ ਨਹੀਂ ਕਰਨੇ ਚਾਹੀਦੇ ਹੈਗੇ, ਹੈ ਨਾ। ਘੱਟੋ ਘੱਟ ਕੁੜੀ ਦੀ ਏਜ ਮੇਰੇ ਖਿਆਲ ਨਾਲ 21 ਸਾਲ ਤੋਂ ਬਾਅਦ ਹੀ ਮੈਰਿਜ ਹੋਣੀ ਚਾਹੀਦੀ ਆ, ਕਿਉਂਕਿ ਜਦੋਂ ਮੰਨ ਲਓ ਵੀ ਕੁੜੀ ਦੀ ਏਜ ਘੱਟ ਹੁੰਦੀ ਆ, ਮਤਲਬ ਕਿ ਉਹਨੂੰ ਐਡਜਸਟ ਕਰਨਾ ਥੋੜ੍ਹਾ ਔਖਾ ਹੋ ਜਾਂਦਾ, ਹੈ ਨਾ। ਨਾ ਉਹਨੂੰ ਫਿਰ ਸਹੁਰਿਆਂ ਵਾਲੇ ਸਮਝਦੇ ਨੇ ਅਤੇ ਨਾ ਕੁੜੀ ਨੂੰ ਵੈਸੇ ਵੀ 21-25 ਸਾਲ ਦੀ ਹੋ ਕੇ ਫਿਰ ਐਨ ਵਧੀਆ ਵੀ ਪਤਾ ਲੱਗਦਾ ਵੀ ਹਾਂ ਗ੍ਰਸਤੀ ਕੀ ਹੁੰਦੀ ਆ, ਘਰੇਲੂ ਗ੍ਰਸਤੀ ਕੀ ਹੁੰਦੀ ਆ, ਹੈ ਨਾ। ਅਤੇ ਮੈਂ ਤਾਂ ਹੈਰਾਨ ਆ, ਮੈਂ ਤਾਂ ਦੇਖ ਦੇਖ ਕੇ ਹੈਰਾਨ ਹੋਈ ਪਈ ਹਾਂ ਵੀ ਛੋਟੇ ਛੋਟੇ ਵਿਆਹ ਕਰਾਈ ਜਾਂਦੇ ਨੇ, ਬਿਲਕੁਲ ਹੀ ਛੋਟੇ ਛੋਟੇ ਜਿਹੇ। ਮਤਲਬ ਕਿ ਜਿਹੜੇ ਵਿਚਾਰੇ ਹੁਣ ਮੁੰਡੇ ਬੜੇ ਨੇ, ਉਹਨਾਂ ਦਾ ਦੱਸੋ ਕਿਹਨਾਂ ਨਾਲ ਹੋਣਗੇ ਫਿਰ? ਉਹ ਤਾਂ ਸਾਰੇ ਹੀ ਕੁਆਰੇ ਰਹਿ ਜਾਣਗੇ, ਛੜੇ ਰਹਿ ਜਾਣਗੇ, ਹੈ ਨਾ। ਅਤੇ ਕੁੜੀਆਂ ਛੋਟੀਆਂ ਛੋਟੀਆਂ ਜਿਹੀਆਂ ਵਿਆਹ ਕਰਾਈ ਜਾਂਦੀਆਂ, ਮੁੰਡੇ ਛੋਟੇ ਛੋਟੇ ਜਿਹੇ ਕਰਾਈ ਜਾਂਦੇ ਨੇ। ਮੈਂ ਤਾਂ ਹੈਰਾਨ ਹੋਈ ਪਈ ਹਾਂ। ਹਾਂਜੀ, ਜੇ ਹੁਣ ਆਪਾਂ ਇਹ ਵਲੋਗ ਦਾ ਇੱਥੇ ਹੀ ਕਰਦੇ ਹਾਂ ਐਂਡ। ਜੇ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ ਅਤੇ ਆਪਣਾ ਪਿਆਰ ਅਤੇ ਸਪੋਰਟ ਇੱਦਾਂ ਹੀ ਬਣਾ ਕੇ ਰੱਖਿਓ ਜੀ। ਅਤੇ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ ਸੋਹਣੇ ਜਿਹੇ ਵਲੋਗ ਦੇ ਨਾਲ। ਅਤੇ ਬੱਚੇ ਵਿਆਹ ਕਰਾਉਣਾ ਬੰਦ ਕਰ ਦਿਓ ਜੀ, ਬੜੇ ਬੜੇ ਹੋ ਕੇ ਵਿਆਹ ਕਰਾਇਆ ਕਰੋ। ਛੋਟੇ ਛੋਟਿਆਂ ਦੇ ਫਿਰ ਉਨੀ ਜਲਦੀ ਹੀ ਤਲਾਕ ਹੋਈ ਜਾਂਦੇ ਨੇ, ਜਿੰਨੀ ਜਲਦੀ ਵਿਆਹ ਉਨੀ ਜਲਦੀ ਤਲਾਕ, ਹੈ ਨਾ। ਅਤੇ ਸੋ ਤੁਸੀਂ ਸਾਰੇ ਜਾਣੇ ਪੜ੍ਹਿਆ ਕਰੋ, ਲਿਖਿਆ ਕਰੋ, ਹਜੇ ਪੜ੍ਹ ਲਿਖ ਕੇ ਕੁਛ ਬਣੋ, ਫਿਰ ਵਿਆਹ ਬਾਰੇ ਸੋਚਿਓ, ਕਿਉਂਕਿ ਗਾਹਾਂ ਗਾਹਾਂ ਕਬੀਲਦਾਰੀਆਂ ਬਹੁਤ ਵੱਧ ਜਾਂਦੀਆਂ ਬੰਦੇ ਦੀਆਂ। ਅਸਲ ਜ਼ਿੰਦਗੀ ਫੇਰ ਸਟਾਰਟ ਹੁੰਦੀ ਆ ਬੱਚੇ ਹੋਣ ਤੋਂ ਬਾਅਦ। ਪਹਿਲਾਂ ਤਾਂ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਸਾਰਾ ਕੁਛ ਦੁਨੀਆ ਹੀ ਜਿੱਤ ਲਾਂਗੇ, ਪਰ ਨਹੀਂ ਜੀ, ਪਹਿਲਾਂ ਪੜ੍ਹਾਈ ਜ਼ਰੂਰੀ ਆ, ਫਿਰ ਵਿਆਹ ਕਰਾਓ, ਫਿਰ ਮਤਲਬ ਕਿ ਆਪਣਾ ਉਹ ਕਰੋ। ਮਿਲਦੇ ਹਾਂ ਜੀ ਕੱਲ੍ਹ ਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ।